ਸਿਨੋਨਿਮ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਆਖਿਆ ਜਾਂਦਾ ਹੈ, ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ। ਜਿਵੇਂ ਕਿ ਜਲਦੀ ਆਉਣਾ ਨੂੰ ਇਮੀਨੈਂਟ ਜਾਂ ਅਪਰੋਚਿੰਗ ਆਖਦੇ ਹਨ। ਇਸੇ ਹੀ ਤਰ੍ਹਾਂ ਬਹੁਤ ਵੱਡਾ ਨੂੰ ਇਨੋਰਮਸ, ਹਿਊਜ, ਮੰਗ ਨੂੰ ਡਿਮਾਂਡ, ਰਿਕੁਐਸਟ, ਕਿਰਿਆਸ਼ੀਲ ਨੂੰ ਐਨਰਜੈਟਿਕ, ਐਕਟਿਵ, ਨਕਲੀ ਨੂੰ ਕਾਊਂਟਰਫੀਟ, ਫੇਕ, ਅਣਦੇਖਿਆ ਕਰਨਾ ਕੰਡੈਮ, ਡਿਸਰਿਗਾਰਡ, ਬਚਾਅ ਕਰਨਾ ਰੈਸਕਿਊ, ਸੇਵ, ਦੇਰੀ ਟੈਂਪੋਰਾਈਜ਼ਡ, ਡਿਲੇ, ਸਹਿਣ ਕਰਨਾ ਇੰਡਿਓਰ, ਅੰਡਰਗੋ, ਕੋਸ਼ਿਸ਼ ਅਟੈਂਪਟ, ਟਰਾਈ, ਬੇਪਰਵਾਹ ਰੈਕਲੈਸ, ਕੇਅਰਲੈਸ, ਗਬਨ ਜਾਂ ਚੋਰੀ ਕਰਨਾ ਨੂੰ ਐਮਬੈਜ਼ਲ, ਸਟੀਲ, ਮਿਸਐਪਰੋਪਰੀਏਟ ਆਖਦੇ ਹਨ।